ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਬਠਿੰਡਾ ਤੋਂ ਚਾਲੀ ਕਿਲੋਮੀਟਰ ਦੂਰ ਡੂਮ ਵਾਲੀ ਬੈਰੀਅਰ, ਯਾਨੀ ਕਿ ਜਿਹੜਾ ਡੱਬਵਾਲੀ ਵਾਲੇ ਪਾਸੇ ਪੰਜਾਬ ਹਰਿਆਣਾ ਦਾ ਬਾਰਡਰ ਪੈਂਦਾ ਹੈ, ਉੱਥੇ ਖੜ੍ਹੇ ਹਾਂ। ਅਸੀਂ ਇਸ ਵਕਤ ਪੰਜਾਬ ਵਾਲੇ ਪਾਸੇ ਖੜ੍ਹੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਤੇ ਕਿੱਲਾਂ ਵਿਛਾਈਆਂ ਜਾ ਰਹੀਆਂ ਨੇ, ਤਿੱਖੀਆਂ ਕਿੱਲਾਂ, ਅਤੇ ਕਿੱਲਾਂ ਦੇ ਪਰਲੇ ਪਾਸੇ ਹੈ ਹਰਿਆਣਾ। ਇਹਦਾ ਕਾਰਨ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਅਸੀਂ ਤੇਰ੍ਹਾਂ ਫਰਵਰੀ ਨੂੰ ਦਿੱਲੀ ਵੱਲ ਨੂੰ ਕੂਚ ਕਰਾਂਗੇ ਆਪਣੀਆਂ ਮੰਗਾਂ ਨੂੰ ਲੈ ਕੇ, ਅਤੇ ਜਿਹਦੇ ਵਜੋਂ ਜਿਹਨੂੰ ਰੋਕਣ ਵਾਸਤੇ ਜਿਨ੍ਹਾਂ ਨੂੰ ਹਰਿਆਣਾ ਸਰਕਾਰ ਪੂਰੀ ਸਖਤ ਨਜ਼ਰ ਆ ਰਹੀ ਹੈ। ਅਤੇ ਕਿਉਂਕਿ ਜਿਹੜਾ ਦਿੱਲੀ ਜਾਣ ਦਾ ਰਸਤਾ ਹਰਿਆਣੇ ਨੂੰ ਹੁੰਦਾ ਹੋਇਆ ਜਾਂਦਾ, ਹਰਿਆਣੇ ਦੇ ਵਿੱਚ ਦੀ ਜਾਣਾ ਪੈਂਦਾ। ਸੋ ਹਰਿਆਣਾ ਸਰਕਾਰ ਨੇ ਪੂਰੇ ਇੰਤਜ਼ਾਮ ਕੀਤੇ ਹੈ, ਸੜਕ 'ਤੇ ਕਿੱਲਾਂ ਵਿਛਾਈਆਂ ਕਿ ਤਾਂ ਕਿ ਇੱਥੋਂ ਕੋਈ ਵਹੀਕਲ ਨਾ ਲੰਘ ਸਕੇ, ਅਤੇ ਵੱਡੇ ਵੱਡੇ ਪੱਥਰ ਗੱਟੇ ਜਿਹੜੇ ਹੈ ਮਿੱਟੀ ਦੇ, ਰੇਤੇ ਦੇ ਉਹ, ਅਤੇ ਨਾਲ ਜਿਹੜੀਆਂ ਲਗਭਗ ਗਿਆਰਾਂ ਤੋਂ ਬਾਰਾਂ ਕੰਪਨੀਆਂ ਅਲੋਟ ਹੋਈਆਂ ਨੇ ਕਿ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਗੀਆਂ ਅਤੇ ਇੱਥੋਂ ਤਾਂ ਕਿ ਬੈਰੀਕੇਡ ਤੋੜ ਕੇ ਉਹ ਅੱਗੇ ਨਾ ਜਾ ਸਕਣ, ਹਰਿਆਣਾ ਕ੍ਰੋਸ ਨਾ ਕਰ ਸਕਣ। ਪੂਰੇ ਹਰਿਆਣਾ ਦੇ ਵਿੱਚ ਹੀ ਇਸ ਤਰ੍ਹਾਂ ਦੇ ਜਗ੍ਹਾ ਜਗ੍ਹਾ 'ਤੇ ਬੈਰੀਕੇਡ ਲੱਗੇ ਹੋਣਗੇ। ਜਿਵੇਂ ਕਿ ਪਿਛਲੀ ਵਾਰ ਤੁਸੀਂ ਦੇਖਿਆ ਕਿੰਨਾ ਟਕਰਾਵ ਹੋਇਆ ਸੀ ਹਰਿਆਣਾ ਪ੍ਰਸ਼ਾਸਨ, ਹਰਿਆਣਾ ਪੁਲਿਸ ਦੇ ਅਤੇ ਨਾਲ ਕਿਸਾਨਾਂ ਦੇ ਵਿੱਚ। ਇਸ ਕਰਕੇ ਇਸ ਵਕਤ ਇਸ ਵਾਰ ਪੂਰੀ ਸਖਤ, ਪੂਰੀ ਮੁਸਤੈਦ ਨਜ਼ਰ ਆ ਰਹੀ ਹੈ ਹਰਿਆਣਾ ਪੁਲਿਸ। ਫਿਲਹਾਲ ਕਿਸਾਨਾਂ ਦੀ ਜਿਹੜੀ ਮੀਟਿੰਗ ਚੱਲ ਰਹੀ ਹੈ ਸਰਕਾਰ ਦੇ ਨਾਲ, ਜੇ ਕੋਈ ਸਹਿਮਤੀ ਨਾ ਬਣੀ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਹੋ ਸਕਦਾ ਹੈ ਕਿ ਸਵੇਰੇ ਚੜ੍ਹਦੇ ਸੂਰਜ ਦਿੱਲੀ ਵੱਲ ਨੂੰ ਕੂਚ ਕਰ ਦਿੱਤਾ ਜਾਵੇ ਅਤੇ ਹਰਿਆਣਾ ਪੁਲਿਸ ਰਾਹ ਦੇ ਵਿੱਚ ਉਹਨਾਂ ਨੂੰ ਰੋਕਣ ਦੇ ਲਈ ਖੜ੍ਹੀ ਹੈ। ਤੁਸੀਂ ਦੇਖ ਸਕਦੇ ਹੋ ਵੱਡੇ ਵੱਡੇ ਪੱਥਰ, ਕਿੱਲਾਂ ਗੱਡੀਆਂ ਸੜਕ ਦੇ ਵਿੱਚ ਅਤੇ ਨਾਲ ਬੈਰੀਕੇਡਿੰਗ ਕੀਤੀ ਗਈ ਹੈ। ਨੁਕੀਲੀਆਂ ਤਾਰਾਂ ਜਿਹੜੀਆਂ ਜਿਹਦੇ ਉੱਤੇ ਬਲੇਡ ਲੱਗੇ ਹੋਏ ਹੈ, ਜੇ ਕਿਸੇ ਦੇ ਪਿੰਡੇ 'ਤੇ ਲੱਗ ਗਈ ਤਾਂ ਛਿੱਲਿਆ ਜਾਊਗਾ। ਇਹ ਇੰਤਜ਼ਾਮ ਪਹਿਲਾਂ ਵੀ ਕੀਤੇ ਗਏ ਸੀ ਪਿਛਲੀ ਵਾਰ, ਪਰ ਇਹਨਾਂ ਤਮਾਮ ਜਿਹੜੀਆਂ ਰੋਕਾਂ ਨੂੰ ਤੋੜਦਿਆਂ ਹੋਇਆ ਕਿਸਾਨ ਜਿਹੜੇ ਸੀਗੇ ਉਹ ਦਿੱਲੀ ਪਹੁੰਚ ਗਏ ਸੀ ਵੱਡੀ ਗਿਣਤੀ ਦੇ ਵਿੱਚ। ਇੱਕ ਲੰਮਾ ਸਮਾਂ ਧਰਨਾ ਚੱਲਿਆ ਉੱਥੇ, ਫਿਰ ਸਹਿਮਤੀ ਬਣ ਗਈ ਸੀ ਤਾਂ ਧਰਨਾ ਚੱਕਿਆ ਗਿਆ ਸੀ, ਜਿਹੜਾ ਮੋਰਚਾ ਚੱਕਿਆ ਗਿਆ ਸੀਗਾ। ਅਤੇ ਉਸ ਮੋਰਚੇ ਦੌਰਾਨ ਜਿਹੜੀਆਂ ਸ਼ਰਤਾਂ 'ਤੇ ਮੋਰਚਾ ਚੱਕਿਆ ਗਿਆ ਸੀ, ਉਹਨਾਂ ਸ਼ਰਤਾਂ ਨੂੰ, ਉਹਨਾਂ ਮੰਗਾਂ ਨੂੰ ਪੂਰੀਆਂ ਨਹੀਂ ਕੀਤਾ ਗਿਆ ਸਰਕਾਰ ਵੱਲੋਂ, ਇਹ ਕਹਿਣਾ ਕਿਸਾਨ ਜਥੇਬੰਦੀਆਂ ਦਾ। ਇਸ ਕਰਕੇ ਅਸੀਂ ਦੁਬਾਰਾ ਦਿੱਲੀ ਨੂੰ ਕੂਚ ਕਰਨ ਲੱਗੇ ਹਾਂ। ਸੋ ਫਿਲਹਾਲ ਇੱਥੇ ਕੋਈ ਅਧਿਕਾਰੀ ਆਏ ਹੋਏ ਨੇ ਹਰਿਆਣਾ ਪ੍ਰਸ਼ਾਸਨ ਦੇ, ਉਹਨਾਂ ਨਾਲ ਗੱਲਬਾਤ ਕਰਦੇ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ, ਕਿਉਂਕਿ ਲੋਕਾਂ ਨੂੰ ਵੀ ਪਰੇਸ਼ਾਨੀ ਹੋਣੀ ਹੈ, ਉਹਨਾਂ ਨੂੰ ਵੀ ਪਰੇਸ਼ਾਨੀ ਤੋਂ ਬਚਾਉਣਾ, ਸਕੂਲ ਜਾਣ ਵਾਲੇ ਬੱਚੇ ਜਾਂ ਫਿਰ ਕੋਈ ਐਮਰਜੈਂਸੀ ਸੇਵਾਵਾਂ ਨੇ ਉਹ ਕਿਸ ਤਰ੍ਹਾਂ ਮੈਨੇਜ ਕਰਨਗੇ, ਇਹ ਤਮਾਮ ਆਪਾਂ ਜਾਣਕਾਰੀ ਲਵਾਂਗੇ। ਇੱਥੇ ਕੋਈ ਅਧਿਕਾਰੀ ਪਹੁੰਚੇ ਆ ਹਰਿਆਣਾ ਪ੍ਰਸ਼ਾਸਨ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਵੱਡੀ ਇੱਕ ਚੁਣੌਤੀ ਹੈ, ਵੱਡਾ ਇੱਕ ਇੰਤਜ਼ਾਮ ਕਰਨਾ ਪਊਗਾ ਹਰਿਆਣਾ ਪ੍ਰਸ਼ਾਸਨ ਨੂੰ।
ਕਿਉਂਕਿ ਵੱਡੀ ਗਿਣਤੀ 'ਚ ਕਿਸਾਨ ਪਹੁੰਚਣਗੇ। ਤਾਂ ਫਿਲਹਾਲ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਨੇ ਕਿ ਕੀ ਕਹਿਣਾ ਉਹਨਾਂ ਦਾ, ਕੀ ਇੰਤਜ਼ਾਮ ਹੈ ਉਹਨਾਂ ਦੇ। ਕਰਦੇ ਹਾਂ ਗੱਲਬਾਤ।
एडिक्वेट फोर्स है। मैं खुद रोड़ी साइड से अभी आया था तो देखा था वहाँ पे भी आ रहे हैं और बाकी सब फोर्सेस, और इसी तरह के इंतज़ाम वहाँ भी हो रहे
आ, सर कुछ जेलें भी बनाई गई हैं, कुछ बताया जा रहा है कितनी लगभग ये जेलें हैं आ, जो उपद्रवियों के लिए बनाई गई हैं?
हैं। क्या चीज़?
जेलें, temporary jail.
Jail, temporary jail दो क्रिएट कर दिए हैं, इसका होम डिपार्टमेंट का नोटिफिकेशन आ चुका है,
Temporary temporary
सर स्कूलों को लेकर भी कोई नोटिस जारी किया गया है, क्योंकि कल बहुत क्रूशियल डे है, ऐसे में बच्चे अगर स्कूल जाएंगे तो?
अभी तक नहीं।
हम्म।
सर अ, एक सवाल ये है कि इमरजेंसी सिचुएशंस को लेके क्या है, लाइक जैसे एम्बुलेंस है या बाकी दूसरी इमरजेंसी सर्विसेज हैं।
ऑल्टरनेटिव रूट्स खोल रखे हैं, अगर एम्बुलेंसेज इधर उधर से आ रहे होंगे पंजाब से, राजस्थान से, उन्हें दिक्कत नहीं होगी।
आ, लगभग कितनी फोर्सेस डिप्लॉयड की गई है अगर संख्या की बात करें तो?
संख्या के हिसाब से डी सी साहब बेटर बताएंगे।
दस दस ग्यारह कंपनी सर बाहर से आई हैं,
हैं इलेवन कंपनीज बाहर से आई, बाकी local force.
बाकी लोकल सर फोर्स है।
Thank you sir, thank you.
तो सर, लोगों को, आसपास के लोगों को काफ़ी परेशानी आ रही है जो
काफ़ी परेशानी आ रही है। बॉर्डर के नज़दीक जो लोग रहते हैं उनको काफ़ी दिक्कतों का सामना करना पड़ रहा है।
बॉर्डर के नज़दीक रहते हैं।
ये थोड़ा टाइम बियर करना पड़ेगा।
ठीक है, thank you, thank you.
Thank you.
ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਹਰਿਆਣਾ ਦੇ ਕਿਹਾ ਕਿ ਸਾਡੇ ਸਾਹਮਣੇ ਇੱਕ ਵੱਡੀ ਚੁਣੌਤੀ ਹੈ, ਪਰ ਅਸੀਂ ਇਸ ਗੱਲ ਦਾ ਪੂਰਾ ਪੂਰਾ ਧਿਆਨ ਰੱਖਾਂਗੇ, ਕੋਸ਼ਿਸ਼ ਕਰਾਂਗੇ ਕਿ ਹਰਿਆਣਾ ਜਾਂ ਪੰਜਾਬ ਦੇ ਕਿਸੇ ਵੀ ਆਮ ਜਨ ਨੂੰ, ਆਮ ਲੋਕਾਂ ਨੂੰ, ਬੱਚਿਆਂ ਨੂੰ, ਐਮਰਜੈਂਸੀ ਸੇਵਾਵਾਂ ਨੂੰ ਪ੍ਰਭਾਵਿਤ ਨਾ ਕਰ ਸਕੇ। ਇਹ ਜਿਹੜਾ ਮੋਰਚਾ ਹੈ, ਇਹ ਕਿਸਾਨਾਂ ਦਾ ਜਿਹੜਾ ਇਕੱਠ ਹੋਊਗਾ ਵੱਡਾ, ਅਤੇ ਸਾਡੀ ਬੈਰੀਕੇਡਿੰਗ ਕੀਤੀ ਹੋਈ ਹੈ, ਪੂਰੀ ਤਿਆਰੀ ਹੈ ਅਤੇ ਜਾਣ ਤੋਂ ਰੋਕਣ ਦੇ ਲਈ। ਪਰ ਅਸੀਂ ਇਸ ਗੱਲ ਦਾ ਖਾਸ ਧਿਆਨ ਰੱਖਾਂਗੇ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਹਾਲੇ ਤੱਕ ਕਿਸਾਨ ਇੱਥੇ ਪਹੁੰਚੇ ਨਹੀਂ, ਬੈਰੀਕੇਡਿੰਗ ਕੀਤੀ ਜਾ ਰਹੀ ਹੈ, ਉਹਦੇ ਬਾਵਜੂਦ ਇੱਥੇ ਇੱਕ ਲੰਮਾ ਜਾਮ ਲੱਗ ਗਿਆ। ਜਦੋਂ ਇੱਥੇ ਕਿਸਾਨ ਪਹੁੰਚ ਗਏ, ਇਕੱਠ ਹੋ ਗਿਆ, ਬੈਰੀਕੇਡਿੰਗ ਹੋ ਗਈ, ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ, ਉਸ ਵੇਲੇ ਕੀ ਹਾਲ ਹੋਊਗਾ ਤੁਸੀਂ ਸਮਝ ਸਕਦੇ ਹੋ। ਫਿਲਹਾਲ ਹਜੇ ਰਸਤਾ ਖੁੱਲ੍ਹਾ ਹੈ, ਹਾਲਾਂਕਿ ਸੜਕ ਜਿੰਨੀ ਚੌੜੀ ਸੀ ਉਦੋਂ ਥੋੜ੍ਹੀ ਜਿਹੀ ਤੰਗ ਹੋ ਗਈ ਹੈ, ਕਿਉਂਕਿ ਦੋਨੇ ਪਾਸੇ ਬੈਰੀਕੇਡਿੰਗ ਥੋੜ੍ਹੀ ਥੋੜ੍ਹੀ ਕਰ ਦਿੱਤੀ ਗਈ ਹੈ। ਜਿਹੜਾ ਕੱਚਾ ਰਾਹ ਬਿਲਕੁਲ ਉਹ ਬੰਦ ਕਰ ਦਿੱਤਾ। ਇਸ ਕਰਕੇ ਵਾਰੀ ਸਿਰ ਜਿਹੜਾ ਹਰਿਆਣੇ ਵਾਲੇ ਪਾਸੋਂ ਪੰਜਾਬ ਨੂੰ ਵਹੀਕਲ ਜਾਂਦੇ ਆ ਜਾਂ ਪੰਜਾਬ ਵਾਲੇ ਪਾਸੋਂ ਹਰਿਆਣਾ ਨੂੰ ਜਾਂਦੇ ਆ, ਉਹਨਾਂ ਨੂੰ ਵਾਰੀ ਸਿਰ ਟਪਾਇਆ ਜਾ ਰਿਹਾ, ਇਕੱਠੇ ਪੈਰਲਲੀ ਇੱਕ ਵਾਰ 'ਚ ਨਹੀਂ ਜਾ ਸਕਦੇ। ਸੋ ਇਸ ਕਰਕੇ ਜਿਹੜਾ ਵੱਡਾ ਜਾਮ ਹੈ, ਇੱਕ ਲੰਮਾ ਜਾਮ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਤਿੰਨ ਚਾਰ ਕਿਲੋਮੀਟਰ ਤੱਕ ਦਾ ਜਾਮ ਮੇਰੇ ਖਿਆਲ ਦੇ ਵਿੱਚ ਇਹ ਲੱਗ ਚੁੱਕਿਆ ਇੱਥੇ। ਤਾਂ ਇੱਕ ਵੱਡੀ ਚੁਣੌਤੀ ਹੈ, ਵੱਡਾ ਚੈਲੰਜ ਹੈ ਹਰਿਆਣਾ ਪੁਲਿਸ ਵਾਸਤੇ ਖਾਸ ਤੌਰ 'ਤੇ, ਕਿਉਂਕਿ ਜਿਹੜਾ ਦਿੱਲੀ ਜਾਣ ਦਾ ਰਸਤਾ ਉਹ ਹਰਿਆਣੇ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ। ਪਿਛਲੀ ਵਾਰ ਵੀ ਤੁਸੀਂ ਦੇਖਿਆ ਉਹ ਭਿਆਨਕ ਮੰਜ਼ਰ, ਕਿਸ ਤਰ੍ਹਾਂ ਹਰਿਆਣਾ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਸਾਰੀਆਂ ਰੋਕਾਂ ਰੋਕਦੇ ਹੋਏ ਕਿਸਾਨ ਦਿੱਲੀ ਪਹੁੰਚ ਗਏ ਸੀ। ਤਾਂ ਇਸ ਵਾਰ ਦੇਖਦੇ ਹਾਂ ਕਿ ਹਰਿਆਣਾ ਪੁਲਿਸ ਕਿੰਨਾ ਕੁ ਰੋਕ ਪਾਉਂਦੀ ਹੈ ਕਿਸਾਨਾਂ ਨੂੰ, ਉਹਨਾਂ ਦੀ ਬੈਰੀਕੇਡਿੰਗ ਕਿੰਨੀ ਕੁ ਤਿਆਰੀ ਹੈ। ਬਾਰਡਰ 'ਤੇ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਅਤੇ ਅੰਦਰ ਹਰਿਆਣੇ ਦੇ ਰਸਤੇ ਵਿੱਚ ਕਿੰਨੀਆਂ ਕੁ ਰੋਕਾਂ ਲੱਗੀਆਂ ਹੋਣਗੀਆਂ ਅਤੇ ਕਿਸਾਨ ਕਿੰਨਾ ਕੁ ਰੋਕਾਂ ਤੋੜ ਤੋੜਦੇ ਹੋਏ ਦਿੱਲੀ ਪਹੁੰਚ ਸਕਦੇ ਆ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਫਿਲਹਾਲ ਲਈ ਇੰਨਾ ਹੀ। ਦੇਖਦੇ ਰਹੋ ਸਾਡਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।